ਸਰਕਾਰ ਨੇ ਕੁਝ ਨਹੀਂ ਕਰਨਾ। ਉਹੀ ਗੱਲ ਹੋਈ ਹੈ, ਨਾ ਕਿਸਾਨਾਂ ਲਈ ਕੁਛ ਹੈ, ਨਾ ਮਜ਼ਦੂਰਾਂ ਲਈ ਕੁਛ ਹੈ, ਕਿਸੇ ਸੈਕਟਰ ਨੂੰ ਕੋਈ ਰਾਹਤ ਨਹੀਂ। ਯੂਰੀਆ ਮਹਿੰਗਾ ਕਰਨਗੇ, ਇੱਕ ਉਹਨੂੰ 40 ਕਿਲੋ ਦੀ ਥੈਲੀ ਕਰਤੀ, ਥੈਲਾ ਕਰਤਾ ਜਿਹੜਾ 50 ਕਿਲੋ ਦਾ ਹੁੰਦਾ ਸੀ। ਫਿਰ ਇਹ ਕਹਿੰਦੇ ਨੇ ਵੀ ਅਸੀਂ ਜੀ ਤੁਹਾਨੂੰ ਸਬਸਿਡੀ ਤੁਹਾਡੇ ਖਾਤੇ 'ਚ ਪਾਇਆ ਕਰਾਂਗੇ। ਇਹ ਇੱਕ ਡਰਾਮਾ ਹੈ ਕਿ ਪੰਜਾਬ ਦੀਆਂ ਪੰਜ ਫਸਲਾਂ ਬੁਰੀ ਤਰ੍ਹਾਂ ਡੁੱਬ ਗਈਆਂ। ਪਹਿਲਾਂ ਤਾਂ ਹੜ੍ਹਾਂ ਨਾਲ 24-25 ਹਜ਼ਾਰ ਕਰੋੜ ਦਾ ਨੁਕਸਾਨ ਹੋਇਆ। ਇਹ ਇੱਕ ਦੂਜੇ ਨੂੰ ਬੁਰਾ ਭਲਾ ਕਹਿ ਕੇ ਉਹਦੇ ਵਿੱਚੋਂ ਵੋਟਾਂ ਲੈਣੀਆਂ ਚਾਹੁੰਦੇ ਨੇ। ਇਹ ਤੋਂ ਵੱਧ ਕੱਖ ਨਹੀਂ, ਬਜਟ 'ਚ ਕੱਖ ਨਹੀਂ। ਇਹ ਇੱਕ ਦੂਜੇ ਨੂੰ ਬੁਰਾ ਭਲਾ ਕਹਿ ਕੇ ਉਹਦੇ ਵਿੱਚੋਂ ਵੋਟਾਂ ਲੈਣੀਆਂ ਚਾਹੁੰਦੇ ਨੇ। ਇਹ ਤੋਂ ਵੱਧ ਕੱਖ ਨਹੀਂ, ਬਜਟ 'ਚ ਕੱਖ ਨਹੀਂ। ਇਲੈਕਸ਼ਨਾਂ ਤੋਂ ਪਹਿਲਾਂ ਬਹੁਤ ਕੁਝ ਕਿਹਾ ਔਰ ਬਾਅਦ 'ਚ ਕਹਿਤਾ ਤਾਂ ਉਹ ਤਾਂ ਚੁਣਾਵੀ ਜੁਮਲਾ ਥਾ। ਇਹ ਜੁਮਲਿਆਂ ਵਾਲੀ ਸਰਕਾਰ ਹੈ, ਇਹ ਤੋਂ ਕੋਈ ਬਹੁਤੀ ਆਸ ਨਹੀਂ ਹੈ। ਇਸ ਤਰ੍ਹਾਂ ਵੀ ਜਦੋਂ ਸਰਵੇਖਣ ਪੇਸ਼ ਕੀਤਾ ਗਿਆ ਪਾਰਲੀਮੈਂਟ ਦੇ ਵਿੱਚ, ਉਹ ਤੋਂ ਅੰਦਾਜ਼ਾ ਲੱਗ ਗਿਆ ਸੀ ਵੀ ਸਰਕਾਰ ਨੇ ਕੁਝ ਨਹੀਂ ਕਰਨਾ। ਉਹੀ ਗੱਲ ਹੋਈ ਹੈ, ਨਾ ਕਿਸਾਨਾਂ ਲਈ ਕੁਛ ਹੈ, ਨਾ ਮਜ਼ਦੂਰਾਂ ਲਈ ਕੁਛ ਹੈ, ਕਿਸੇ ਸੈਕਟਰ ਨੂੰ ਕੋਈ ਰਾਹਤ ਨਹੀਂ। ਔਰ ਇਹ ਸਾਰਾ ਟੋਟਲ ਸਰਕਾਰ ਕਾਰਪੋਰੇਟਾਈਜੇਸ਼ਨ ਵੱਲ ਵਧ ਰਹੀ ਹੈ, ਉਸ ਪਾਸੇ ਨੂੰ ਜਾਣ ਵਾਲੀ ਗੱਲ ਹੈ। ਕਿਸਾਨਾਂ ਔਰ ਮੈਨੂੰ ਲੱਗਦਾ ਵੀ ਆਉਣ ਵਾਲੇ ਦਿਨਾਂ ਵਿੱਚ ਜਿਸ ਤਰ੍ਹਾਂ ਸਰਵੇਖਣ 'ਚ ਇਹਨਾਂ ਨੇ ਕਿਹਾ ਯੂਰੀਆ ਮਹਿੰਗਾ ਕਰਨਗੇ, ਇੱਕ ਉਹਨੂੰ 40 ਕਿਲੋ ਦੀ ਥੈਲੀ ਕਰਤੀ, ਥੈਲਾ ਕਰਤਾ ਜਿਹੜਾ 50 ਕਿਲੋ ਦਾ ਹੁੰਦਾ ਸੀ। ਫਿਰ ਇਹ ਕਹਿੰਦੇ ਨੇ ਵੀ ਅਸੀਂ ਜੀ ਤੁਹਾਨੂੰ ਸਬਸਿਡੀ ਤੁਹਾਡੇ ਖਾਤੇ 'ਚ ਪਾਇਆ ਕਰਾਂਗੇ। ਇਹ ਇੱਕ ਡਰਾਮਾ ਹੈ। ਜਦੋਂ ਬੀਜੇਪੀ ਨੇ ਕੁਝ ਕਰਨਾ ਹੋਵੇ, ਪਿੱਛੇ ਹਟਣਾ ਹੋਵੇ ਕਿਸੇ ਗੱਲ ਤੋਂ, ਕੁਝ ਉਹਨੂੰ ਹੋਰ ਸ਼ਕਲ ਦੇ ਕੇ ਹੌਲੀ ਹੌਲੀ ਪਿੱਛੇ ਹਟ ਜਾਂਦੀ ਹੈ। ਹੁਣ ਸਬਸਿਡੀ ਸਿੱਧੀ ਕਿਸਾਨਾਂ ਦੇ ਖਾਤੇ 'ਚ ਪਾਉਣ ਦਾ ਮਤਲਬ ਹੈ ਵੀ ਹੁਣ ਇਹ ਭੱਜਣਾ ਚਾਹੁੰਦੇ ਨੇ ਉੱਧਰੋਂ। ਖੇਤੀ ਦਾ ਇੰਨਾ ਬੁਰਾ ਹਾਲ ਹੈ ਅੱਜ, ਕਿਸੇ ਨੂੰ ਕੋਈ ਚਿੰਤਾ ਨਹੀਂ। ਪੰਜਾਬ ਦੀਆਂ ਪੰਜ ਫਸਲਾਂ ਬੁਰੀ ਤਰ੍ਹਾਂ ਡੁੱਬ ਗਈਆਂ। ਪਹਿਲਾਂ ਤਾਂ ਹੜ੍ਹਾਂ ਨਾਲ 24-25 ਹਜ਼ਾਰ ਕਰੋੜ ਦਾ ਨੁਕਸਾਨ ਹੋਇਆ। ਫਿਰ ਜਿਹੜੀ ਝੋਨੇ ਦੀ ਫਸਲ ਆਈ, ਉਹਦਾ 10 ਕੁਇੰਟਲ ਔਨ ਐਨ ਐਵਰੇਜ ਪਰ ਏਕੜ ਝਾੜ ਘਟਿਆ। ਉਹ ਤੋਂ ਬਾਅਦ ਮੱਕੀ ਆਈ, ਮੱਕੀ ਦਾ 15 ਤੋਂ 20 ਕੁਇੰਟਲ ਪਰ ਏਕੜ ਝਾੜ ਘਟਿਆ। ਆਮ ਤੌਰ ਤੇ 40 ਕੁਇੰਟਲ, 42 ਕੁਇੰਟਲ ਤੱਕ ਨਿਕਲਦੀ ਹੈ, ਇਸ ਵਾਰੀ 18 ਤੋਂ 20, 22 ਨਿਕਲੀ ਹੈ, ਉਹ ਵੀ ਫਸਲ ਡੁੱਬ ਗਈ। ਤੀਸਰੀ ਫਸਲ ਕਣਕ ਆਈ, ਉਹਦੇ 'ਚ ਵੀ 8 ਤੋਂ 10 ਕੁਇੰਟਲ ਪਰ ਏਕੜ ਉੱਡ ਗਿਆ ਤੇ ਆਲੂ ਹੁਣ ਡੁੱਬ ਗਿਆ। ਇਹ ਲਗਾਤਾਰ ਇੱਕ ਦੇ ਬਾਅਦ ਦੂਜੀ ਜਿਹੜੀ ਮਾਰ ਪੈ ਰਹੀ ਹੈ ਕਿਸਾਨ ਨੂੰ, ਇਕਨੋਮਿਕ ਮਾਰ, ਨਾ ਪੰਜਾਬ ਸਰਕਾਰ ਨੂੰ ਚਿੰਤਾ ਹੈ, ਨਾ ਸੈਂਟਰ ਸਰਕਾਰ ਨੂੰ ਚਿੰਤਾ ਹੈ, ਨਾ ਕਿਸੇ ਪੋਲੀਟੀਕਲ ਪਾਰਟੀ ਨੂੰ ਚਿੰਤਾ ਹੈ। ਕੋਈ ਇਹਦੇ ਤੇ ਬੋਲਦਾ ਤੱਕ ਨਹੀਂ। ਇਹ ਅਫਸੋਸ ਹੈ। ਔਰ ਉਹੀ ਜਿਹੜਾ ਗੁਲ ਖਿਲਾਉਣਾ ਸੀ, ਇਹਨਾਂ ਨੇ ਬਜਟ 'ਚ ਖਿਲਾਤਾ। ਕਿਸਾਨਾਂ ਨੂੰ ਸਮਝ ਆ ਗਈ ਕਿ ਇਹਨਾਂ ਨੇ ਸਾਡੇ ਲਈ ਕੁਝ ਨਹੀਂ ਕਰਨਾ, ਮਜ਼ਦੂਰਾਂ ਲਈ ਕੁਝ ਨਹੀਂ ਕਰਨਾ। ਇਹ ਇੱਕ ਦੂਜੇ ਨੂੰ ਬੁਰਾ ਭਲਾ ਕਹਿ ਕੇ ਉਹਦੇ ਵਿੱਚੋਂ ਵੋਟਾਂ ਲੈਣੀਆਂ ਚਾਹੁੰਦੇ ਨੇ। ਇਹ ਤੋਂ ਵੱਧ ਕੱਖ ਨਹੀਂ, ਬਜਟ 'ਚ ਕੱਖ ਨਹੀਂ।
ਸਾਹਿਬ, ਇੱਕ ਅਹਿਮ ਸਵਾਲ ਹੈ ਕਿ ਜਿਵੇਂ ਜਦੋਂ ਸ਼ੁਰੂਆਤ ਹੋਈ, ਵਿੱਤ ਮੰਤਰੀ ਵੱਲੋਂ ਬਜਟ ਦੱਸਿਆ ਗਿਆ, ਤਾਂ ਜੋ ਕਿਸਾਨਾਂ ਨੂੰ ਰੀੜ੍ਹ ਦੀ ਹੱਡੀ ਦੱਸਿਆ ਗਿਆ ਦੇਸ਼ ਬਾਰੇ, ਪਰ ਕੁਝ ਰੱਖਿਆ ਨਹੀਂ ਗਿਆ ਬਜਟ ਦੇ ਵਿੱਚ।
ਜੀ, ਇਹ ਤਾਂ ਜੁਮਲੇ ਨੇ ਉਹਨਾਂ ਦੇ। ਪ੍ਰਧਾਨ ਮੰਤਰੀ ਨੇ ਇਲੈਕਸ਼ਨਾਂ ਤੋਂ ਪਹਿਲਾਂ ਬਹੁਤ ਕੁਝ ਕਿਹਾ ਔਰ ਬਾਅਦ ਚ ਕਹਿਤਾ ਤਾਂ ਉਹ ਤਾਂ ਚੁਣਾਵੀ ਜੁਮਲਾ ਥਾ। ਇਹ ਜੁਮਲਿਆਂ ਵਾਲੀ ਸਰਕਾਰ ਹੈ, ਇਹ ਤੋਂ ਕੋਈ ਬਹੁਤੀ ਆਸ ਨਹੀਂ ਹੈ।